ਸੋ ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ ਇੱਕ ਵਾਰੀ ਫੇਰ। ਪਿਛਲੇ ਦਿਨਾਂ ਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਕੁਝ ਸ਼ਰਾਰਤੀ ਅਨਸਰ ਜਿਹੜੇ ਸਾਡੀ ਆਪਸੀ ਭਾਈਚਾਰਕ ਸਾਂਝ ਖਰਾਬ ਕਰਨਾ ਚਾਹੁੰਦੇ ਸੀ, ਸਾਨੂੰ ਲੜਾਉਣਾ ਚਾਹੁੰਦੇ ਸੀ, ਉਹਨਾਂ ਦੀ ਜਿਹੜੀ ਮਨਸ਼ਾ ਵਾ ਪੂਰੀ ਪਰਮੇਸ਼ਵਰ ਨੇ ਨਹੀਂ ਹੋਣ ਦਿੱਤੀ ਔਰ ਸਾਰਾ ਮਸਲਾ ਜਿਹੜਾ ਵਾ ਬੈਠ ਕੇ ਸਾਰਾ ਖਤਮ ਹੋ ਗਿਆ। ਔਰ ਜਦੋਂ ਅਸੀਂ ਸਮਾਜ ਦੇ ਵਿੱਚ ਵਿਚਰਦੇ ਹਾਂ, ਕੰਮ ਕਰਦੇ ਹਾਂ ਔਰ ਕੁਝ ਗੱਲਾਂ ਜਿਹੜੀਆਂ ਹੁੰਦੀਆਂ, ਜਿਹੜੀਆਂ ਵਚਨ ਤੋਂ ਇੱਧਰ ਉੱਧਰ ਸਾਡੇ ਕੋਲ ਹੋ ਜਾਂਦੀਆਂ, ਉਸ ਗੱਲਾਂ ਦਾ ਮੈਂ ਉਸ ਗੱਲ ਨੂੰ ਮਹਿਸੂਸ ਕਰਦਾ ਔਰ ਉਸ ਗੱਲ ਤੇ ਅਸੀਂ ਧਿਆਨ ਕਰਦੇ ਹਾਂ ਔਰ ਅਗਾਂਹ ਇਸ ਚੀਜ਼ ਦਾ ਵੀ ਧਿਆਨ ਰੱਖਾਂਗੇ ਵੀ ਸਾਡੇ ਸਮੁੱਚਾ ਜਿਹੜਾ ਮਸੀਹ ਭਾਈਚਾਰਾ ਵਾ ਉਹਨੂੰ ਕੋਈ ਵੀ ਠੇਸ ਨਾ ਲੱਗੇ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਮਸੀਹ ਭਾਈਚਾਰੇ ਲਈ ਬਹੁਤ ਜ਼ਿਆਦੀਆਂ ਖੁਸ਼ਖਬਰੀਆਂ ਅਸੀਂ ਲੈ ਕੇ ਆ ਰਹੇ ਹਾਂ ਔਰ ਮਸੀਹ ਭਾਈਚਾਰਾ ਸਾਡਾ ਚੜ੍ਹਦੀ ਕਲਾ 'ਚ ਔਰ ਚੜ੍ਹਦੀ ਕਲਾ 'ਚ ਰਹੇਗਾ। ਔਰ ਪਰਮੇਸ਼ਰ ਅੱਗੇ ਪ੍ਰਾਰਥਨਾ ਕਰਦੇ ਹਾਂ ਵੀ ਸਾਰੇ ਖੁਸ਼ੀ ਵਸਣ, ਸਾਰੇ ਸੁੱਖ ਚੈਨ ਦੇ ਨਾਲ ਰਹਿਣ। ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ, ਧੰਨਵਾਦ। ਸੋ ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ ਇੱਕ ਵਾਰੀ ਫੇਰ। ਪਿਛਲੇ ਦਿਨਾਂ ਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਕੁਝ ਸ਼ਰਾਰਤੀ ਅਨਸਰ ਜਿਹੜੇ ਸਾਡੀ ਆਪਸੀ ਭਾਈਚਾਰਕ ਸਾਂਝ ਖਰਾਬ ਕਰਨਾ ਚਾਹੁੰਦੇ ਸੀ, ਸਾਨੂੰ ਲੜਾਉਣਾ ਚਾਹੁੰਦੇ ਸੀ, ਉਹਨਾਂ ਦੀ ਜਿਹੜੀ ਮਨਸ਼ਾ ਵਾ ਪੂਰੀ ਪਰਮੇਸ਼ਵਰ ਨੇ ਨਹੀਂ ਹੋਣ ਦਿੱਤੀ ਔਰ ਸਾਰਾ ਮਸਲਾ ਜਿਹੜਾ ਵਾ ਬੈਠ ਕੇ ਸਾਰਾ ਖਤਮ ਹੋ ਗਿਆ। ਔਰ ਜਦੋਂ ਅਸੀਂ ਸਮਾਜ ਦੇ ਵਿੱਚ ਵਿਚਰਦੇ ਹਾਂ, ਕੰਮ ਕਰਦੇ ਹਾਂ ਔਰ ਕੁਝ ਗੱਲਾਂ ਜਿਹੜੀਆਂ ਹੁੰਦੀਆਂ, ਜਿਹੜੀਆਂ ਵਚਨ ਤੋਂ ਇੱਧਰ ਉੱਧਰ ਸਾਡੇ ਕੋਲ ਹੋ ਜਾਂਦੀਆਂ, ਉਸ ਗੱਲਾਂ ਦਾ ਮੈਂ ਉਸ ਗੱਲ ਨੂੰ ਮਹਿਸੂਸ ਕਰਦਾ ਔਰ ਉਸ ਗੱਲ ਤੇ ਅਸੀਂ ਧਿਆਨ ਕਰਦੇ ਹਾਂ ਔਰ ਅਗਾਂਹ ਇਸ ਚੀਜ਼ ਦਾ ਵੀ ਧਿਆਨ ਰੱਖਾਂਗੇ ਵੀ ਸਾਡੇ ਸਮੁੱਚਾ ਜਿਹੜਾ ਮਸੀਹ ਭਾਈਚਾਰਾ ਵਾ ਉਹਨੂੰ ਕੋਈ ਵੀ ਠੇਸ ਨਾ ਲੱਗੇ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਮਸੀਹ ਭਾਈਚਾਰੇ ਲਈ ਬਹੁਤ ਜ਼ਿਆਦੀਆਂ ਖੁਸ਼ਖਬਰੀਆਂ ਅਸੀਂ ਲੈ ਕੇ ਆ ਰਹੇ ਹਾਂ ਔਰ ਮਸੀਹ ਭਾਈਚਾਰਾ ਸਾਡਾ ਚੜ੍ਹਦੀ ਕਲਾ 'ਚ ਔਰ ਚੜ੍ਹਦੀ ਕਲਾ 'ਚ ਰਹੇਗਾ। ਔਰ ਪਰਮੇਸ਼ਰ ਅੱਗੇ ਪ੍ਰਾਰਥਨਾ ਕਰਦੇ ਹਾਂ ਵੀ ਸਾਰੇ ਖੁਸ਼ੀ ਵਸਣ, ਸਾਰੇ ਸੁੱਖ ਚੈਨ ਦੇ ਨਾਲ ਰਹਿਣ। ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ, ਧੰਨਵਾਦ।
ਸਾਡੇ ਬਹੁਤ ਹੀ ਸਤਿਕਾਰਯੋਗ ਮੇਰੇ ਭਰਾ ਗੌਰਵ ਜੀ ਔਰ ਪਾਸਟਰ ਕਮਲ ਜੀ। ਅੱਜ ਗੌਰਵ ਜੀ ਨੇ ਖਾਂਬਰਾ ਚਰਚ 'ਚ ਬੈਠ ਕੇ ਬਹੁਤ ਵਿਚਾਰਧਾਰਾ ਕੀਤੀਆਂ ਉਹ ਤੇ ਉਸ ਤੋਂ ਬਾਅਦ ਗੌਰਵ ਜੀ ਨੇ ਕਿਹਾ ਕਿ ਤੁਸੀਂ ਕੱਲ ਖਾਂਬਰਾ ਚਰਚ 'ਚ ਜ਼ਰੂਰ ਆਉਣਾ ਔਰ ਸਾਰਿਆਂ ਨੂੰ ਹੀ ਤੁਹਾਨੂੰ ਮਿਲਾਉਣਾ ਚਾਹੁੰਦੇ ਆ। ਅੱਜ ਇਹ ਸਾਰੇ ਜਣੇ ਇੱਥੇ ਆਏ ਆ ਔਰ ਸਾਡੇ ਲਈ ਅੱਜ ਪ੍ਰਾਰਥਨਾ ਵੀ ਕੀਤੀ ਆ ਤੇ ਸਾਡੇ ਲਈ ਆਸ਼ੀਰਵਾਦ ਵੀ ਮੰਗਿਆ। ਸਾਨੂੰ ਬਹੁਤ ਵਧੀਆ ਲੱਗਾ ਗੌਰਵ ਜੀ ਕੋਲ ਆ ਕੇ ਔਰ ਪਾਸਟਰ ਕਮਲ ਜੀ ਨੂੰ ਮਿਲ ਕੇ ਔਰ ਬਹੁਤ ਬੈਠ ਕੇ ਵਿਚਾਰਧਾਰਾ ਵੀ ਕੀਤੀ ਆ। ਔਰ ਸਾਡੇ ਪ੍ਰਧਾਨ ਜੀ ਖੜੇ ਆ, ਜਿਨ੍ਹਾਂ ਨਾਲ ਬਹੁਤ ਲੰਬੇ ਸਮੇਂ ਤੋਂ ਸਾਡੇ ਪਿਆਰ ਔਰ ਕਈ ਐਜੀਟੇਸ਼ਨਾਂ ਅਸੀਂ ਇਕੱਠੇ ਹੋ ਕੇ ਵੀ ਲੜੀਆਂ ਵਾ। ਔਰ ਗੌਰਵ ਜੀ ਤਾਂ ਸਾਡੇ ਦਿਲ ਦੇ ਟੁਕੜੇ ਨੇ, ਸਾਡੇ ਭਰਾ ਨੇ। ਔਰ ਜਦੋਂ ਵੀ ਗੌਰਵ ਜੀ ਨਾਲ ਬੈਠੀਦਾ ਸਾਨੂੰ ਬਹੁਤ ਵਧੀਆ ਜਿਹੜੀਆਂ ਗੇਮਸ ਜਿਹੜੀਆਂ ਆਉਂਦੀਆਂ ਵਾ ਔਰ ਬਹੁਤ ਵਧੀਆ ਲੱਗਦਾ। ਔਰ ਗੌਰਵ ਜੀ ਨੇ ਜਦੋਂ ਕਿਹਾ ਕਿ ਤੁਸੀਂ ਕੱਲ ਜ਼ਰੂਰ ਆਣਾ, ਅਸੀਂ ਸਾਰੇ ਜਣੇ ਇਕੱਠੇ ਹੋ ਕੇ ਗੌਰਵ ਜੀ ਕੋਲ ਅੱਜ ਬੈਠੇ ਹਾਂ ਔਰ ਬੈਠ ਕੇ ਚਾਹ ਵੀ ਪੀਤੀ ਆ ਔਰ ਬੈਠ ਕੇ ਸਮਾਜਿਕ ਮੁੱਦਿਆਂ ਤੇ ਵਿਚਾਰਧਾਰਾ ਬੈਠ ਕੇ ਮੀਟਿੰਗ ਵੀ ਕੀਤੀ ਆ। ਅਰਦਾਸ ਕਰਦਾ ਕਿ ਪ੍ਰਮਾਤਮਾ ਇਸ ਤਰ੍ਹਾਂ ਹੀ ਸਾਰਿਆਂ ਨੂੰ ਇਕੱਠੇ ਇੱਕ ਮਾਲਾ ਚ ਪਰੋ ਕੇ ਸਾਰੇ ਅਸੀਂ ਇਕੱਠੇ ਰਹੀਏ ਔਰ ਇਕੱਠੇ ਹੋ ਕੇ ਅਸੀਂ ਐਜੂਕੇਸ਼ਨਾਂ ਵੀ ਲੜੀਏ ਔਰ ਇਕੱਠੇ ਹੋ ਕੇ ਅਸੀਂ ਚੱਲੀਏ। ਜੈ ਵਾਲਮੀਕੀ, ਜੈ ਭੀਮ, ਜੈ ਭਾਰਤ।
ਸੋ ਬਹੁਤ ਵਧੀਆ ਗੱਲ ਹੈ ਵੀ ਅੱਜ ਅਸੀਂ ਸਾਰੇ ਭਰਾ ਇਕੱਠੇ ਹੋਏ ਆ। ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਨੇ ਭਾਈ ਭਾਈ। ਸੋ ਐਸਸੀ ਭਾਈਚਾਰਾ ਸਾਡਾ ਆਪਣਾ ਵਾ, ਵਾਲਮੀਕੀ ਭਾਈਚਾਰਾ, ਰਵਿਦਾਸ ਭਾਈਚਾਰਾ, ਮਸੀਹ ਭਾਈਚਾਰਾ, ਮਜਬੀ ਸਿੱਖ ਭਾਈਚਾਰਾ, ਅਸੀਂ ਸਾਰੇ ਇੱਕ ਪਲੇਟਫਾਰਮ ਤੇ ਖੜੇ ਆ ਔਰ ਇਕੱਠੇ ਹੋ ਕੇ ਅਸੀਂ ਕੰਮ ਕਰ ਰਹੇ ਆ। ਔਰ ਕੋਈ ਵੀ ਜਿਹੜੀਆਂ ਦੇਸ਼ ਵਿਰੋਧੀ ਤਾਕਤਾਂ ਵਾ ਜਾਂ ਸਮਾਜ ਵਿਰੋਧੀ ਤਾਕਤਾਂ ਵਾ, ਸਾਨੂੰ ਵੱਖ ਨਹੀਂ ਕਰ ਸਕਦੀਆਂ। ਅਸੀਂ ਇੱਕ ਦੂਜੇ ਦੀ ਬਾਂਹ ਬਣ ਕੇ ਚੱਲਦੇ ਹਾਂ ਔਰ ਚੱਲਦੇ ਰਹਾਂਗੇ।